ਤੂੜੀ ਹੈਗੀ ਐ।
ਹਾਂ, ਤੂੜੀ।
ਇੱਧਰ ਕੋਈ ਹੈ ਘਰ ਇਹ?
ਇੱਧਰ ਬੜੇ ਘਰ।
ਬੜੇ ਨੇ ਇੱਧਰ।
ਉੱਥੇ ਉੱਥੇ ਚੱਲੇ ਆ।
ਜਾਣਦਾ ਨਾ ਇੱਧਰ।
ਨਹੀਂ, ਅਸੀਂ ਚੱਲੇ ਅੱਗੇ, ਟਰੈਕਟਰ ਤੇ ਅੱਗੇ ਲੱਗੇ ਹੁਣ ਤੁਹਾਡੇ।
ਆਹੋ, ਇਹਨਾਂ ਨੂੰ ਗਾੜੀ ਨਾਲ ਲੈ ਲਓ, ਫਿਰ ਉੱਥੇ ਮਗਰੋਂ ਵਾਪਸ ਆ ਜਾਣਗੇ। ਅੱਗੇ ਨੂੰ ਪਾਣੀ ਘੱਟ ਆ ਹੁਣ। ਬੜਾ ਫਰਕ ਆ, ਕੱਲ੍ਹ ਨੂੰ ਬੜਾ ਫਰਕ ਆ।
ਕਿੱਥੇ ਤੱਕ ਚੱਲਿਆ ਪਾਣੀ?
ਹਾਂਜੀ, ਪਾਣੀ ਭਾ ਬੜਾ ਸੀ ਇੱਥੇ ਤੇ, ਪਾਣੀ ਦੇ ਇੱਥੇ ਆਈਦਾ ਇਹਨਾਂ ਪਾਣੀ ਜਿੱਥੇ ਪਾਣੀ ਦੇ ਬਹੁਤ ਜ਼ਿਆਦਾ ਹੈ।
ਉਹ ਦੁਕਾਨਾਂ ਸਾਰੀਆਂ ਹੀ ਡੁੱਬੀਆਂ ਪਈਆਂ ਬਾਬਾ।
ਇਹਨੂੰ ਫੜ ਉੱਪਰ, ਖਿੱਚ ਉੱਪਰ ਇਹਨੂੰ।
ਇਹ ਤੁਸੀਂ ਗਲਤ ਇੱਧਰ ਦੀ ਕਿੱਧਰ ਹੱਥ ਕੱਢ।
ਹਾਂ, ਹਾਂ, ਖਿੱਚ ਇਹਨੂੰ ਪੂਰਾ ਖਿੱਚ, ਜਿੰਨਾ ਤੇਰੇ ਤੋਂ ਖਿੱਚਿਆ ਜਾਂਦਾ ਹੈ।
ਖਿੱਚ ਲੈ, ਖਿੱਚ ਲੈ, ਤੇਰੇ ਜ਼ੋਰ ਦਾ ਪਤਾ ਲੱਗੂ। ਖਿੱਚ, ਖਿੱਚ ਅੰਗਦ, ਹੋਰ ਖਿੱਚ।
ਆਹ ਰੱਸੀ ਜਿਹੜੀ ਹੈ ਨਾ, ਇਹ ਉੱਪਰ ਦੀ। ਪਤਾ ਕਿਵੇਂ ਹੁੰਦਾ ਹੁੰਦਾ? ਹਾਂ।
ਚੱਕ ਪੱਲੜ ਅੰਗਦ ਸਿੰਘ।
ਮੈਂ ਉੱਤੇ ਜਾਨਾ।
ਕੋਈ ਨਾ, ਕੇਰਾਂ ਦਾ ਚਕਾ, ਫਿਰ ਮੈਂ ਚਕਾ ਦੂੰ ਬਾਅਦ ਚ। ਹਾਂ, ਐ ਚੜ੍ਹ ਜਾ ਉੱਤੇ। ਖਿੱਚ ਲੈ ਇਹਨੂੰ ਆਈਂ।
ਖੜ ਜਾ, ਮੈਂ ਥੱਲੇ ਆਉਣਾ ਹੁਣ।
ਆ ਜਾ, ਆ ਜਾ।
ਪਰ ਬਿਸਕੁਟ ਰਹਿੰਦੇ ਆ, ਮੈਂ ਕਹਿੰਦਾ 20 ਪੇਟੀਆਂ ਵਾ, 15 ਹੈਗੇ ਬਿਸਕੁਟ, ਪੰਜ ਰਸ ਆ ਤੇ ਚਨੇ ਆ 50 ਪੈਕਟ।
ਉਹ ਅੱਧੀ ਅੱਧੀ ਕਰਾ ਲੈਂਦੇ ਫੀਡ ਵਾਲੀਆਂ ਬੋਤਲਾਂ, ਫੀਡ ਵਾਲੀਆਂ ਬੋਰੀਆਂ ਅੱਧੀਆਂ ਅੱਧੀਆਂ ਕਰਾ ਲੈਂਦੇ। ਉਹ ਅੱਧੀਆਂ ਅੱਧੀਆਂ ਕਰ ਦਿੱਤੀਆਂ, ਮੇਰਾ ਖਿਆਲ ਆ ਲੈ ਗਏ। ਹਾਂ, ਇੰਨੀਆਂ ਛੋਟੀਆਂ ਲਾ ਲਓ। ਆ ਲੈ ਆ। ਆ ਲੈ। ਹਾਂ, ਨਹੀਂ ਨਹੀਂ, ਚੱਲਣ ਦਿੱਤਾ। ਹਾਂ, ਆਹੋ, ਬਹੁਤ ਵਧੀਆ। ਹਾਂ ਹਾਂ ਹਾਂ, ਬੜਾ ਵਧੀਆ ਇਹ। ਮਤਲਬ ਕੱਲਾ ਬੰਦਾ ਪਾਣੀ ਪੀ ਕੇ ਬੜਾ ਛੱਡ ਦੇਵੇ।
ਰਵੀ ਦੇ ਚਾਰ ਗੇੜੇ ਦਵਾ ਦੋ, ਬਹੁਤ।
ਬਰਾਬਰ ਹੀ ਰੱਖਿਓ ਫਿਰ ਪੰਡਾ ਮੈਂ 10 ਜਣੇ ਕਿਹਾ ਸੀ ਮੈਂ।
10 ਜਣੇ ਦਿੱਤੇ ਆ।
ਹੁਣ ਸਾਈਡ ਤੇ ਲਾ ਦਈਏ ਪੰਡਾ ਬਸ। ਮੈਂ ਕਿਹੜਾ ਆਇਆ ਖੇਤੋਂ ਆਇਆ। ਨਹੀਂ, ਉਹ ਮੈਂ ਪਹਿਲਾਂ ਜਿਹਨੇ ਫੋਨ ਕੀਤਾ ਨਾ, 10 ਜਣੇ ਆ।
ਚਲੋ ਯਾਰ, ਹਿੰਮਤ ਮਾਰੋ ਯਾਰ, ਚਲੋ। ਪੱਕੀਆਂ ਦੀ ਕਰਾਂਗੇ ਪਹਿਲਾਂ, ਰੱਖ ਥੱਲੇ, ਰੱਖ ਥੱਲੇ ਛੱਡ ਦੇ। ਬੈਠਾਂਗੇ ਕਿੱਥੇ ਤਾਂ ਸਾਰਾ ਕੋਈ ਪੱਤੀ ਨਾਲ ਬੈਠੇ ਹੋ। ਰਵੀ, ਪਹਿਲਾਂ ਬੈਲਟਾਂ ਕਰਦੇ ਓਏ।
ਠੀਕ ਹੈ ਜੀ। 6000। ਹਾਂ।
ਚਾਹੀਦਾ ਹੀ ਇੰਨਾ ਕੱਦ ਕਾਠ। ਉਹ ਵੀ ਬੰਦ ਮਾਰ ਜਾਂਦੀ ਚੀਜ਼।
ਉਹ ਟਰਾਲੀ ਭਰ ਗਈ ਸੀ ਤੂੜੀ ਦੀ, ਉੱਥੋਂ ਭਰ ਲਈ। ਉਹ ਬੰਨਤਾ ਉਹਨਾਂ ਨੂੰ ਦੱਸਤਾ ਵੀ ਕੈ ਵਜੇ ਤੁਰਨਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਪੰਜਾਬ ਦੇ ਜਿਹੜੇ ਬਹੁਤੇ ਪਿੰਡ ਨੇ ਜ਼ਿਆਦਾਤਰ ਉਹ ਹੜ੍ਹਾਂ ਦੀ ਮਾਰ ਹੇਠਾਂ ਆਏ ਹੋਏ ਆ, ਤੇ ਸਾਡੇ ਪਿੰਡ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਤੇ ਅਸੀਂ ਜਿਹੜਾ ਚੱਲੇ ਆ ਰਾਸ਼ਨ ਲੈ ਕੇ ਜਾਨਵਰਾਂ ਲਈ ਵੀ ਤੇ ਇਨਸਾਨਾਂ ਲਈ ਵੀ। ਤੇ ਕੀ ਕੀ ਰਾਸ਼ਨ ਲੈ ਕੇ ਚੱਲੇ ਆ ਸਾਰਾ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਤੇ ਸਾਰਿਆਂ ਨੂੰ ਬੇਨਤੀ ਆ ਵੀ ਇਹ ਜਿੰਨਾ ਚਿਰ ਇਹ ਚੀਜ਼ਾਂ ਚੱਲਦੀਆਂ ਨੇ ਪੰਜਾਬ ਦਾ ਸਾਥ ਜ਼ਰੂਰ ਦਿਓ ਤੇ ਆਪਣੇ ਲੋਕਾਂ ਦੀ ਸੇਵਾ ਜ਼ਰੂਰ ਕਰੋ। ਤੇ ਲਓ ਜੀ, ਇੱਕ ਟਰੈਕਟਰ ਆ ਖੜਾ ਸਾਡਾ, ਨਾਲ ਟਰਾਲੀ ਵੀ ਤਿਆਰ ਆ। ਇਹਦੇ ਵਿੱਚ ਜਿਹੜਾ ਅਸੀਂ ਰਾਸ਼ਨ ਲੈ ਕੇ ਜਾ ਰਹੇ ਹਾਂ, ਜਿਵੇਂ ਬਿਸਕੁਟ, ਪਾਣੀ ਜਾਂ ਇਦਾਂ ਦਾ ਵਗੈਰਾ ਰਾਸ਼ਨ। ਇੱਕ ਆਹ ਖੜਾ, ਆਹ ਟਰੈਕਟਰ 'ਚ ਕੀ ਆ ਆਪਣੇ 'ਚ? ਇਹ 'ਚ ਤੂੜੀ ਆ, ਠੀਕ ਆ। ਤੇ ਉਹ ਪਰੇ ਜਿਹੜਾ ਖੜਾ ਮਗਰ, ਉਹ 'ਚ ਵੀ ਤੂੜੀ ਆ, ਠੀਕ ਆ। ਤੇ ਇੱਕ ਟਰੈਕਟਰ ਆਪਣਾ ਦੂਜਾ ਵੀ ਆਉਂਦਾ ਅਚਾਰ ਵਾਲਾ।
ਉਹ ਆਉਂਦਾ, ਉਹ ਚਾਰ ਲੈ ਕੇ ਆ ਰਿਹਾ।
ਪੰਜ ਟਰੈਕਟਰ ਚੱਲਿਆ ਕਿ ਚਾਰ?
ਚਾਰ, ਇੱਕ ਟਰੈਕਟਰ ਹੋਰ ਆ, ਉਹ ਤੂੜੀ ਲੈ ਕੇ ਆ ਰਿਹਾ।
ਤੇ ਲਓ ਜੀ, ਆਹ ਮੁੰਡੇ ਵੀ ਆ ਗਏ, ਸਾਰੇ ਆਈ ਜਾਂਦੇ ਆ ਮੁੰਡੇ। ਤੇ ਚੱਲਦੇ ਆ ਹੁਣ ਆਪਾਂ, ਖਿੱਚਦੇ ਆ ਤਿਆਰੀ। ਲਓ ਜੀ, ਇੱਕ ਟਰੈਕਟਰ ਹੋਰ ਆ ਗਿਆ, ਇਹਦੇ ਵਿੱਚ ਰੱਖਿਆ ਆਪਾਂ ਚਾਰ ਮੱਕੀ ਦਾ।
ਪਾਤਸ਼ਾਹ ਜੋ ਤੁਧ ਭਾਵੈ ਸੋਈ ਕਰਾਏ ਹੈ। ਮੋਹਿ ਸਿਆਣਪ ਕਛੁ ਨ ਆਏ ਹੈ, ਬਾਰਕ ਤਉ ਸਰਨਾਈ ਪ੍ਰਭ ਪਈ ਪੈਜ ਪਈ ਦੇ ਮਹਾਂਵਾਕ ਅਨੁਸਾਰ ਸੱਚੇ ਪਾਤਸ਼ਾਹ, ਜੋ ਕਿ ਵੱਧ ਮੀਂਹ ਦੇ ਕਾਰਨ ਸੱਚੇ ਪਾਤਸ਼ਾਹ ਜੀਓ ਹੜ੍ਹਾਂ ਦੀ ਸਥਿਤੀ ਬਣ ਚੁੱਕੀ ਹੈ ਪੰਜਾਬ ਦੇ ਵਿੱਚ। ਸੋ ਹੜ੍ਹ ਪੀੜਤਾਂ ਵਾਸਤੇ ਸੱਚੇ ਪਾਤਸ਼ਾਹ ਜੀਓ ਸਰਬ ਨਗਰ ਦੀਆਂ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਰਾਸ਼ਨ ਪਾਣੀ ਦਾ ਪ੍ਰਬੰਧ ਕੀਤਾ ਗਿਆ। ਸੱਚੇ ਪਾਤਸ਼ਾਹ ਜੀਓ ਸਾਰੀਆਂ ਸੰਗਤਾਂ ਨੇ ਯੋਗਦਾਨ ਪਾਇਆ। ਸੋ ਇਸ ਟਾਈਮ ਜਿਹੜਾ ਰਾਸ਼ਨ ਆ ਉਹ ਟਰਾਲੀਆਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਉਹ ਭਰ ਕੇ ਸੋ ਸੇਵਾਦਾਰ ਰਵਾਨਾ ਹੋਣ ਲੱਗੇ ਸੱਚੇ ਪਾਤਸ਼ਾਹ।
ਸਤਿ ਸ੍ਰੀ ਅਕਾਲ, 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 ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਲਓ ਜੀ, ਪੰਜ ਟਰੈਕਟਰ ਨੇ, ਅਸੀਂ ਪੰਜ ਟਰੈਕਟਰ ਲੈ ਕੇ ਚੱਲੇ ਆ। ਪਹਿਲਾਂ ਆਹ ਟਰੈਕਟਰ ਆ, ਬਾਬੇ ਸੂਰਤੀਏ ਦੇ ਵੀ ਮੱਥਾ ਟੇਕ ਕੇ ਜਾਵਾਂਗੇ। ਤੇ ਦੂਜਾ ਆਹ ਟਰੈਕਟਰ ਆ ਸਾਡੇ ਕੋਲ, ਤੇ ਇਹਦੇ ਵਿੱਚ ਬੈਠੇ ਆਪਣੇ ਆਹ ਸਾਰੇ ਸੇਵਾਦਾਰ ਆ ਜਿਹੜੇ ਆ ਚੱਲੇ ਆ।
ਮੂਰੇ ਬਹਿ ਜਾ, ਟਰੈਕਟਰ ਤੇ ਆ ਜਾ।
ਇੱਕ ਆਹ ਟਰੈਕਟਰ ਆ ਜੀ ਆਪਣੇ ਕੋਲੇ, ਤੇ ਦੋ ਟਰੈਕਟਰ ਹੋਰ ਨੇ ਆਪਣੇ, ਉਹ ਅੱਗੇ ਲੰਘ ਚੁੱਕੇ ਆ। ਤੇ ਇੱਥੋਂ ਹੁਣ ਬਾਬੇ ਸੂਰਤੀ ਤੋਂ ਮੱਥਾ ਟੇਕ ਕੇ ਤੇ ਆਪਾਂ ਚੱਲਦੇ ਆ ਅੱਗੇ ਵੱਲ ਨੂੰ। ਬਾਈ ਜੀ, ਜੀਓ ਤੋਂ ਆਏ ਹੋ? ਜੀਓ ਸਿਮ ਪੋਰਟ ਕਰਾਉਣੀ ਆ। ਜੀਓ ਜੀਓ ਵਾਲਾ ਦਾ ਚੱਕ ਲਿਆ।
ਆ ਜੁਦਾ ਨਾਲ ਤੇ ਪੈ ਗਏ ਅੰਬੀ ਹੁਣੀ।
ਤੇਲ ਦੀਆਂ ਟੈਂਕੀਆਂ ਕਰਾ ਕੇ ਟਰੈਕਟਰ ਦੀਆਂ ਫੁੱਲ, ਤੇ ਫੇਰ ਚੱਲਦੇ ਆ ਅੱਗੇ। ਲਾਈਟਾਂ ਮਾਰਦਾ। ਤੇ ਲਓ ਜੀ, ਆਹ ਖੜੀ ਆਪਣੀ ਇੱਕ ਟਰਾਲੀ, ਤੇ ਬਾਕੀ ਚਾਰ ਟਰਾਲੀਆਂ ਰਹਿ ਗਈਆਂ ਮਗਰ। ਇੱਥੋਂ ਟਰਾਲੀਆਂ ਇਕੱਠੀਆਂ ਕਰਕੇ ਤੇ ਫੇਰ ਹੁਣ ਅੱਗੇ ਨੂੰ ਜਾਵਾਂਗੇ।
ਓ ਯਾਰ ਮੈਂ
ਹਾਂ ਵੀ ਜੀਓ ਡਿਜੀਟਲ ਲਾਈਫ ਠੀਕ ਆ।
ਦੂਜਾ ਤੁਸੀਂ ਜਾਇਓ।
ਦੂਜਾ ਟਰੈਕਟਰ ਵੀ ਆ ਗਿਆ ਜੀ ਆਪਣਾ। ਥੋੜਾ ਜਿਹਾ ਰਾਹਾਂ ਕਰਕੇ ਇੱਧਰ ਉੱਧਰ ਹੋ ਗਏ ਸੀ ਟਰੈਕਟਰ, ਤੇ ਬਾਕੀ ਵੀ ਆਉਂਦੇ ਆ ਹੌਲੀ ਹੌਲੀ। ਤੀਜਾ ਟਰੈਕਟਰ, ਚੌਥਾ ਟਰੈਕਟਰ ਨਹੀਂ। ਲਓ ਜੀ, ਪੰਜਵੇਂ ਟਰੈਕਟਰ ਵਾਲੇ ਬੰਦੇ ਵੀ ਆ ਗਏ ਆਪਣੇ। ਆ ਗਿਆ ਪੰਜਵਾਂ ਟਰੈਕਟਰ। ਮੀਂਹ ਵਾਹਵਾ ਪਈ ਜਾਂਦਾ ਇੱਧਰ ਹਨਾ, ਇੱਧਰ ਮੀਂਹ ਬਹੁਤ ਆ।
ਕਾਫੀ ਜ਼ਿਆਦਾ ਬਾਰਿਸ਼।
ਹੋਰ।
ਕੱਲੇ ਕੱਲੇ ਘਰ ਤੇ ਆ ਗਏ ਹਨਾ।
ਲੱਤ ਬਾਲ ਦੇਖ ਲੈ ਇੱਧਰ।
ਆ ਜਾਲਾ।
ਜਿੱਧਰ ਮਰਜ਼ੀ ਝਾਕ ਲਾ।
ਇਹ ਦਿਨ ਇਕੱਠੇ ਹੀ ਕਰਦੇ ਆ ਜਰੇ।
ਇਹਦਾ ਬਾਹਰ ਮਾਰ ਕੇ ਯਾਰ ਲੋਕ ਇਹਦਾ ਖਤਮ ਆ ਜਾਂਦਾ।
ਹੈ
ਇਹਦਾ 20 ਸਾਲ ਦੀ
ਆ ਨਿਸਰਿਆ ਬਾਈ ਕੋ ਨਾ ਹਾਂ ਨਾ।
ਹੈ ਐਣੀ ਇੱਥੇ ਤਾਂ ਗੋਲਡੀ ਪਾਉਂਦੀ
ਉਹਦੇ ਗਲ ਗਿਆ ਉਹ।
ਇਹਦਾ ਖਾਤਮਾ ਪਿੰਡ ਹੀ ਖਤਮ ਆ।
ਹੋ ਝੋਨਾ ਪੱਕਿਆ ਵਾ, ਪੱਕਿਆ ਵਾ, ਜਮਾ ਬੇਕਾਰ ਹੋ ਗਿਆ ਲੈ।
ਯਾਰ ਪਿੰਡ ਹੀ ਖਤਮ।
ਮੈਂ ਕਹਿੰਦਾ ਉਹ ਸੁੱਕਿਆ ਉਹ।
ਭੈਣੇ ਦਾ ਲੋਕ ਇਹੀ ਟਾਈਮ ਆ ਨਾ।
ਯਾ ਹੋਰ ਕੀ ਆ ਇਹ?
ਹਾਂ, ਇਹੀ ਟਾਈਮ ਨੇ।
ਮੇਰਾ ਭੈਣ ਚੋ ਜਾਲਾ ਗੋਲਡੀ ਸੌਣ ਲੱਗੇ ਓਏ।
ਇਹ ਮੌਤ ਦੇ ਮੂੰਹ 'ਚ ਹੀ ਬੈਠਾ।
ਇਹਦਾ ਨਹੀਂ ਬੰਦੇ
ਫੇਰ ਕੁਛ ਹੈਗਾ, ਮੰਨ ਲਾ ਵੀ ਜਿਵੇਂ ਦੀਦਾ ਇੱਧਰ
ਇੱਧਰ ਤਾਂ ਕੋਈ ਨਹੀਂ ਆ ਏਰੀਆ ਦਾ ਖਤਮ ਆ।
ਹੈ, ਜਾਈ ਜਾਂਦਾ ਪਾਣੀ।
70 ਲੀਟਰ ਤੇਲ ਖਾ ਗਿਆ।
ਇਹ ਨੇ ਬਈ ਹੜ੍ਹਾਂ ਦੇ ਹਾਲਾਤ, ਦੇਖ ਲਓ ਡੇਰਾ ਬਾਬਾ ਨਾਨਕ ਦੇ ਪਾਣੀ ਆ ਜਿਹੜਾ ਸੜਕਾਂ ਦੇ ਉੱਤੋਂ ਦੀ ਚੱਲ ਰਿਹਾ। ਦੇਖੋ ਸਾਰੇ ਟਰੈਕਟਰ ਟਰਾਲੀਆਂ ਨੇ ਜਿਹੜੇ ਇੱਥੋਂ ਡੁੱਬਣੇ ਸ਼ੁਰੂ ਹੋ ਜਾਂਦੇ ਆ ਟਾਇਰ ਇਹਨਾਂ ਦੇ। ਤੇਲ ਦੀਆਂ ਹੁਣ ਟੈਂਕੀਆਂ ਦੁਬਾਰੇ ਭਰਾ ਕੇ ਚੱਲਦੇ ਆ ਅੱਗੇ ਨੂੰ, ਬਸ ਥੋੜ੍ਹਾ ਜਿਹਾ ਰਹਿ ਗਿਆ। ਸਾਰੇ ਟਰੈਕਟਰਾਂ ਦੇ ਵਿੱਚ ਆਪਾਂ ਤੇਲ ਪਵਾ।
ਹੋਰ।
ਆ ਪਹਿਲੇ ਪਾਸੇ ਨੂੰ ਪਾਕਿਸਤਾਨ ਹੀ ਲੱਗ ਜਾਂਦਾ।
ਹਾਂ, ਆ ਝੋਪੜੀਆਂ ਝਾਪੜੀਆਂ ਸਭ ਕੁਝ ਡੁੱਬਿਆ ਪਿਆ।
ਆ ਵੀ ਹੱਥ ਤੋਂ ਬਾਗਾ ਆਰੇ ਪਾਣੀ ਸੜਕ ਤੋਂ ਚੱਲਿਆ ਵਾ।
ਆਹ ਦੇ ਪਾਣੀ ਬਹੁਤ ਆਇਆ ਵਾ ਇੱਥੇ। ਆਹ ਦੇ ਲੈ ਲੈ, ਆਹ ਫੁੱਲ ਜਾਂਦੇ ਆ ਭੈਣ ਨੇ। ਉਹਦੇ ਮੱਝਾਂ ਗਾਵਾਂ ਜੀਆਂ ਕਿੰਨੀਆਂ ਵਿੱਚ।
ਆਰੇ ਉਹ ਨਹੀਂ ਬਣੀ ਸੜਕ।
ਇਹ ਡੇਰਾ ਬਾਬਾ ਨਾਨਕ ਦੇ ਹਾਲਾਤ ਆ ਜੀ।
ਆਏ ਦੀ ਤਾਂ ਬਾਟ ਅੰਮ੍ਰਿਤਸਰ ਹੈਗਾ 7 ਕਿਲੋਮੀਟਰ 65 ਆ, ਇਹ ਵੀ ਪੈ ਗਿਆ ਹੋਊ ਬਾਵਾ ਆਪਾਂ ਨੂੰ।
ਹਾਂ।
ਆਹ ਪਾਣੀ ਭਾਣਾ ਇਹਨੂੰ ਜਾਈ ਜਾਂਦਾ।
ਠੀਕ ਆ ਜੀ।
ਕਿਹੜਾ ਪਿੰਡ ਆ?
ਘੋਨੇ ਵਾਲਾ।
ਉੱਥੇ ਜਾਣਾ।
ਬਹੁਤ ਪਾਣੀ ਆ ਨਾ ਇੱਥੇ। ਬੱਲਾ ਬੱਲਾ ਬੱਲਾ। ਸਾਰੀ ਐਂਟਰ ਊਂਟਰ ਲੋਕ ਜੀ ਇੱਧਰ ਸਾਰਾ ਕੁਝ ਬਿਠਾਇਆ ਪਿਆ।
ਪਾਣੀ ਚੱਲਿਆ ਪੂਰਾ।
ਪਾਣੀ ਫੁੱਲ ਚੱਲਿਆ ਵਾ ਇੱਥੇ।
ਆਹ ਕਿਹੜੀ ਗੱਡੀ ਆ ਜੀ?
ਇਹ ਫੋਰਚੂਨਰ।
ਪੰਪ ਵੀ ਇਹ ਬੰਦ ਕਰੀ ਬੈਠੀ।
ਹੈਂ?
ਪੰਪ ਬੰਦ ਕਰੀ ਬੈਠੀ।
ਹਾਂ। ਬਹੁਤ ਪਾਣੀ ਆ ਬਾਬਾ। ਤਾਂ ਹੀ ਇੱਧਰ ਨੂੰ ਟਰਾਲੀ ਵੀ ਤਾਂ ਹੀ ਨਹੀਂ ਮਿਲੀ ਆਪਾਂ ਨੂੰ, ਪਿੱਛੇ ਹੀ ਲਾਹ ਲਾਹ ਮੁੜੀ ਜਾਂਦੇ ਆ। ਸਾਰਾ ਕੁਝ ਉੱਤੋਂ ਦੀ ਚੱਲਦਾ। ਦੇਖ ਪਾਣੀ ਇੱਧਰ ਬਾਹਲਾ। ਹਾਂ। ਉਹ ਦੁਕਾਨਾਂ ਸਾਰੀਆਂ ਹੀ ਡੁੱਬੀਆਂ ਪਈਆਂ ਬਾਬਾ। ਹਵਾ ਭਰਨ ਵਾਲੀਆਂ ਮਸ਼ੀਨਾਂ ਮਸ਼ੂਨਾਂ ਬਾਬੇ। ਇੱਕ ਮੀਂਹ ਵੀ ਉੱਤੋਂ ਦੀ ਪੂਰਾ ਪਈ ਜਾਂਦਾ। ਆ ਇਹ ਪਿੰਡ ਫਿਰ ਸਾਰਾ ਡੁੱਬਿਆ ਵਾ ਨਾ, ਘੋਨੇਵਾਲ ਪਿੰਡ।
ਇਹ ਕਿਹੜਾ ਪਿੰਡ ਆ?